ਛੇ ਲੀਟਰ ਦੇਖ ਸਕਦੇ ਹੋ ਜੀ। ਬਾਈ ਕਹਿੰਦਾ ਵੀ ਦੁੱਧ ਮਿਣ ਕੇ ਦੇਵਾਂਗੇ। ਇਹਦਾ ਆਰਡਰ ਦਿਖਾਓ ਜੀ ਖੋਲ ਕੇ ਝੋਲਾ। ਕਿਆ ਬਾਤ ਹੈ ਜੀ, ਬਹੁਤ ਸੋਹਣੀ ਬੱਕਰੀ ਹੈ, ਬਹੁਤ ਸੋਹਣਾ ਥਣ ਚੱਡਾ ਲੱਗਿਆ ਹੋਇਆ ਕਰਮ ਵਾਲੀ ਨੂੰ।
ਲਾ ਦੋ ਜੀ।
ਹੁਣ ਬੱਚੇ ਹੈਗੇ ਜੀ ਦੇ ਸੇਲ।
ਹਾਂ ਜੀ ਹਾਂ, ਘਰੇ
ਉਹ ਬਾਈ ਲੋ ਬੱਕਰਾ ਚੱਲਿਆ ਹੈ ਜੀ, ਜਿਹੜਾ ਦੋ ਲੱਖ ਚਾਲੀ ਹਜ਼ਾਰ ਦਾ ਅਸੀਂ ਨੇ ਵੇਚਿਆ, ਸਾਡੇ ਚੈਨਲ ਤੇ ਵੀਡੀਓ ਬਣੀ ਹੈ। ਵਾਹ ਜੀ ਵਾਹ, ਬਹੁਤ ਵਧੀਆ ਸੋਹਣਾ ਆਰਡਰ ਲੱਗਿਆ ਹੋਇਆ ਬੱਕਰੀ ਨੂੰ। ਥਣ ਚੱਡਾ ਬਹੁਤ ਸੋਹਣਾ ਲੱਗਿਆ ਹੈ, ਮੋਟੇ ਥਣ ਦੀ ਬੱਕਰੀ ਹੈ, ਠੁਕਵੇਂ ਚੱਡੇ ਦੀ। ਧੰਨ ਭਾਗ ਵਿਚਾਰੀ ਨੂੰ ਜਿਉਂਦੀ ਰਹੇ ਮਹਾਰਾਜ। ਬੋਲਦੀ ਹੈ ਜੀ, ਹੱਥ ਲਾਉਣ ਸਾਰੇ। ਇਹ ਜਾਤਾਂ ਦਾ ਫਰਕ ਹੁੰਦਾ ਜੀ, ਕਿਉਂ ਜੀ? ਖਾਨਦਾਨੀ ਬੱਕਰੀ ਹੈ ਪੂਰੀ।
ਛਿਆਲੀ ਇੰਚ ਦੀ ਫੀਤਾ ਲਾ ਕੇ ਨਾ ਜੀ।
ਛਿਆਲੀ ਇੰਚ ਬੱਕਰਾ ਜੀ ਫੀਤਾ ਲਾ ਕੇ।
ਲੋਕ ਚੁਤਾਲੀ ਇੰਚਾਂ ਨੂੰ ਵੀ ਅੜਤਾਲੀ ਇੰਚ ਦਾ ਦੱਸੀ ਜਾਂਦੇ ਆ ਜੀ, ਪਤਾ ਨਹੀਂ ਹੈਗਾ ਕਿਸੇ ਨੂੰ ਬੱਕਰੇ ਬਾਰੇ ਜੀ।
ਹਾਂਜੀ ਹਾਂਜੀ, ਪੱਕਾ ਜ਼ਰੂਰ ਹੋਣਾ ਜੀ।
ਹਾਂ, ਛਿਆਲੀ ਇੰਚ ਹੈ ਨਾ, ਵੇਚਣਾ ਨਹੀਂ ਜੀ।
ਨੌ ਸੇਲ ਹੈ ਜੀ।
ਹੈਂ?
ਨਾ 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 ਨਾ, ਚਾਹੇ ਕੋਈ ਲੱਖ ਰੁਪਈਆ ਦੇਵੇ ਆਪਾਂ ਤਾਂ ਵੀ ਨਹੀਂ ਦਿੰਦੇ।
ਅੱਛਾ ਜੀ।
ਹਾਂਜੀ,
ਹੁਣ ਇਹ ਸਤਾਰਾਂ ਦੇ ਨੇ।
ਸਤਾਰਾਂ ਇੰਚੀ ਕੰਨ ਅੱਜ ਤੋਂ ਹੀ ਹੈ ਜੀ, ਹੁਣੇ ਤੋਂ ਹੁਣੇ ਤੋਂ ਕੋਈ ਮਿਣ ਵੀ ਸਕਦਾ ਹੈ, ਤੇ ਅੱਗੇ ਅੱਗੇ ਤਾਂ ਵਧਣਾ ਹੀ ਨੇ।
ਹਾਂ ਜੀ,
ਹਾਂਜੀ ਬੁੱਧੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਗਏ ਮੇਲਿਆਂ ਦੀ ਸ਼ਾਨ।
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ, ਸਤਿ ਸ੍ਰੀ ਅਕਾਲ ਜੀ। ਹਾਂਜੀ, ਦੇਖ ਸਕਦੇ ਹੋ ਬੁੱਧੂ ਬਾਈ ਮਰੇਲੇ ਵਾਲਾ, ਜਿਹੜੇ ਦਾ ਕਿ ਹਰ ਮੇਲੇ ਦੇ ਵਿੱਚ ਨਾਂ ਚੱਲਦਾ ਹੈ। ਬਾਈ ਨੇ ਲੌਂਗੋਵਾਲ ਮੇਲੇ ਦੇ ਵਿੱਚ ਜਿੱਥੇ ਆਪਣਾ ਮੇਲਾ ਕਰਵਾਇਆ ਸੀ ਛੇ ਮਹੀਨੇ ਵਾਲਾ, ਬਾਈ ਨੇ ਉਹਨੇ ਜਗਦੀਪ ਡਾਕਟਰ ਰੰਧਾਵਾ ਜੀ ਨੇ, ਉੱਥੇ ਬਾਈ ਜੀ ਦਾ ਬੱਕਰਾ ਵਿਕਿਆ ਸੀ ਅੱਜ ਤੋਂ ਸੱਤ ਮਹੀਨੇ ਹੋ ਗਏ ਦੋ ਲੱਖ ਚਾਲੀ ਹਜ਼ਾਰ ਦਾ।
ਚਾਰ ਕੁ
ਹੈ ਜੀ, ਉਹ ਬੱਕਰਾ ਕਿੱਥੋਂ ਲਿਆਂਦਾ ਜੀ ਤੁਸੀਂ ਜੀ?
ਹਾਂਜੀ ਹਾਂਜੀ, ਉਹ ਆਪਣੇ ਘਰ ਦਾ ਬੱਚਾ ਦਾ ਵੀਰੇ, ਘਰ ਦਾ।
ਘਰ ਦਾ ਬੱਚਾ ਸੀ।
ਹਾਂ ਜੀ,
ਸਾਨੂੰ ਤਾਂ ਐ ਹੋ ਗਿਆ ਵੀ ਕਿਤੇ ਬਾਹਰਲੀ ਕੰਟਰੀ ਚੋਂ ਮੰਗਾਇਆ ਹੋਵੇ ਬਾਈ ਨੇ ਬੱਕਰਾ।
ਨਾ ਨਾ, ਘਰੇ ਦੀ, ਆਪਣੇ ਘਰੇ ਦੀ।
ਉਹ ਬਾਈ ਲੋ ਬੱਕਰਾ ਚੱਲਿਆ ਹੈ ਜੀ, ਜਿਹੜਾ ਦੋ ਲੱਖ ਚਾਲੀ ਹਜ਼ਾਰ ਦਾ ਅਸੀਂ ਨੇ ਵੇਚਿਆ, ਸਾਡੇ ਚੈਨਲ ਤੇ ਵੀਡੀਓ ਬਣੀ ਹੈ। ਤੇ ਅੱਜ ਉਸੇ ਬਾਈ ਨੂੰ, ਬੁੱਧੂ ਮਰੇਲੇ ਵਾਲੇ ਨੂੰ ਅਸੀਂ ਇੱਥੇ ਮਿਲੇ ਆ ਹੈਡੋਂ ਦੇ ਮੇਲੇ। ਹੈਡੋਂ ਦੇ ਮੇਲੇ ਜੀ ਅਸੀਂ ਵੀ ਦਿੜਬਾ ਰਾਜੂ ਗੋਟ ਫਾਰਮ ਪੰਜਾਬ ਤੋਂ ਪਹੁੰਚੇ ਆ ਤੇ ਬਾਈ ਦੀਆਂ ਬੱਕਰੀਆਂ ਦੀ ਵੀਡੀਓ ਬਣਾ ਰਹੇ ਆ, ਜਿਹਦਾ ਕਿ ਮਾਲ ਬਹੁਤ ਵਧੀਆ ਕੁਆਲਿਟੀ ਦਾ।
ਹਾਂਜੀ ਹਾਂਜੀ,
ਚੰਗੀਆਂ ਚੰਗੀਆਂ ਬੱਕਰੀਆਂ ਦਿਖਾਓ ਜੀ ਤੁਹਾਡੀਆਂ, ਜਿਹੜੀਆਂ ਕੁਆਲਿਟੀ ਦੀਆਂ, ਲਾਲ ਲੋਹੀਆਂ ਕਾਲੀਆਂ। ਪਿੱਛੇ ਹੋ ਜਾਓ ਬੇਟੇ, ਪਿੱਛੇ ਹੋ ਜਾਓ। ਹਾਂਜੀ, ਕੈ ਸੂਏ ਹੋ ਗਈ ਇਹ?
ਦੇਖੀ ਵੀਰ ਮੜੇ, ਇਹ ਦੂਜੇ ਸੂਏ ਸੂਏ ਜੀ।
ਅੱਛਾ ਜੀ, ਬੱਚੇ ਬੁੱਚੇ ਕਹੇ ਜੇ ਕੱਢਦੀ ਹੈ ਜੀ ਇਹ?
ਹਾਂ ਜੀ, ਬੱਚੇ ਤੇ ਦੋ ਨੇ ਜੀ ਘਰੇ।
ਦੋ ਛੇ ਦੰਦ ਹੋ ਗਈ ਜੀ।
ਹਾਂ ਜੀ, ਹਾਂ ਜੀ, ਛੇ
ਵਧੀਆ ਰਿਜ਼ਲਟ ਆਉਂਦਾ ਜੀ ਬੱਚਿਆਂ ਦਾ।
ਛੇ ਲੀਟਰ ਦੁੱਧ ਦੇ ਥੱਲੇ ਮਿਣ ਕੇ ਦੇਵਾਂਗੇ ਜੀ ਆਪਾਂ।
ਛੇ ਲੀਟਰ ਦੇਖ ਸਕਦੇ ਹੋ ਜੀ। ਬਾਈ ਕਹਿੰਦਾ ਵੀ ਦੁੱਧ ਮਿਣ ਕੇ ਦੇਵਾਂਗੇ। ਇਹਦਾ ਆਰਡਰ ਦਿਖਾਓ ਜੀ ਖੋਲ ਕੇ ਝੋਲਾ।
ਨਹੀਂ
ਕਿਆ ਬਾਤ ਹੈ ਜੀ, ਬਹੁਤ ਸੋਹਣੀ ਬੱਕਰੀ ਹੈ, ਬਹੁਤ ਸੋਹਣਾ ਥਣ ਚੱਡਾ ਲੱਗਿਆ ਹੋਇਆ ਕਰਮ ਵਾਲੀ ਨੂੰ।
ਲਾ ਦੋ ਜੀ।
ਹੁਣ ਬੱਚੇ ਹੈਗੇ ਜਿਹਦੇ ਸੇਲ ਵਾਸਤੇ ਨੇ, ਵੇਚਣੇ ਨਹੀਂ ਜੀ।
ਹਾਂ ਜੀ ਹਾਂ, ਘਰੇ ਨੇ। ਨਾ ਨਾ, ਇਹਦੇ ਬੱਚੇ ਨਹੀਂ। ਨਹੀਂ,
ਇਹ ਜਿਹੜਾ ਆਪਣਾ ਬੱਕਰਾ ਵੇਚਿਆ ਸੀ ਉਸੇ ਦੇ ਬੱਚੇ ਨੇ।
ਉਸੇ ਦੇ ਬੱਚੇ ਆ ਘਰੋਂ।
ਕੋਈ ਇੱਕ ਦੋ ਸਾਨੂੰ ਦੇ ਸਕਦੇ ਹੋ?
ਤੁਹਾਨੂੰ ਗਿਫਟ ਮਿਲੂਗਾ ਜੀ।
ਕਿਸੇ ਬਾਈ ਨੂੰ ਦੇਣਾ, ਗਿਫਟ ਨਹੀਂ ਦੇਣਾ।
ਹਾਂ ਜੀ, ਕਿਸੇ ਨੂੰ ਵੀ ਦੇ ਦਾਂਗੇ, ਤੁਹਾਨੂੰ
ਕਿਉਂ ਸਾਡੇ ਲਈ ਫਰਮਾਇਸ਼ ਆਈ ਹੈ ਕਿਸੇ ਬਾਈ ਨੂੰ ਕੈਨੇਡਾ ਭੇਜਣਾ ਬੱਚਾ।
ਤੁਹਾਨੂੰ ਵੀ ਦੇ ਦਾਂਗੇ। ਕੀ ਹਾਲ ਹੈ ਜੀ?
ਨਹੀਂ ਚਲੋ ਕੋਈ ਗੱਲ ਨਹੀਂ, ਆਪਣੀ ਤਾਂ ਘਰ ਦੀ ਗੱਲ ਹੈ। ਇੱਕ ਦਿਨ ਅਸੀਂ ਤੇਰੇ ਘਰੇ ਆਵਾਂਗੇ ਜੀ ਬੱਚੇ ਦੇਖਣ, ਨਾਲੇ ਉਹਨਾਂ ਦੀ ਵੀਡੀਓ ਬਣਾ ਕੇ ਭੇਜ ਦਾਂਗੇ। ਆਹ ਦੇਖ ਸਕਦੇ ਹੋ ਉਸੇ ਬੋਕ ਦੀ ਪੱਠ ਹੈ ਜੀ।
ਨਾ ਜੀ ਨਾ, ਉਹਦੀ ਭੈਣ ਆ ਜੀ ਇਹ।
ਹਾਂ, ਇਹ ਉਹਦੀ ਭੈਣ ਹੈ ਜੀ, ਜਿਹੜਾ ਦੋ ਲੱਖ ਚਾਲੀ ਹਜ਼ਾਰ ਦਾ ਬੱਕਰਾ ਵੇਚਿਆ।
ਤੋਹਫਾ ਇੱਕ ਤਰ੍ਹਾਂ ਦਾ।
ਕੈ ਸੂਏ ਹੋ ਗਈ ਜੀ ਇਹ?
ਇਹ ਦੂਏ ਸੂਏ ਸੂਪੀ ਜੀ।
ਦੂਏ ਸੂਏ ਹੋ ਗਈ ਜੀ।
ਹਾਂ, ਇਹ ਛੇ ਦੰਦ ਦੇਖੋ ਜੀ।
ਕੈ ਦੰਦ ਹੈ ਜੀ ਇਹ? ਛੇ ਹੋ ਗਈ ਜੀ ਪੂਰੇ। ਬਹੁਤ ਵਧੀਆ ਜੱਟ ਬਲੈਕ ਹੈ ਜੀ, ਕੁਆਲਿਟੀ ਦੀ, ਲਾਲ ਲੋਹੀ ਪੱਕੀ। ਥੋੜ੍ਹਾ ਜਿਹਾ ਝੋਲਾ ਖੋਲੋਗੇ ਜੀ? ਵਾਹ ਜੀ ਵਾਹ, ਬਹੁਤ ਵਧੀਆ ਸੋਹਣਾ ਆਰਡਰ ਲੱਗਿਆ ਹੈ ਬੱਕਰੀ ਨੂੰ। ਥਣ ਚੱਡਾ ਬਹੁਤ ਸੋਹਣਾ ਲੱਗਿਆ ਹੈ। ਮੋਟੇ ਥਣ ਦੀ ਬੱਕਰੀ ਹੈ, ਠੁਕਵੇਂ ਚੱਡੇ ਦੀ। ਧੰਨ ਭਾਗ ਵਿਚਾਰੀ ਨੂੰ ਜਿਉਂਦੀ ਰਹੇ ਮਹਾਰਾਜ। ਬੋਲਦੀ ਹੈ ਜੀ, ਹੱਥ ਲਾਉਣ ਸਾਰੇ। ਇਹ ਜਾਤਾਂ ਦਾ ਫਰਕ ਹੁੰਦਾ ਜੀ, ਕਿਉਂ ਜੀ? ਖਾਨਦਾਨੀ ਬੱਕਰੀ ਹੈ ਪੂਰੀ। ਬਾਜੀ ਬੱਕਰੀ ਦਾ ਹੱਥ ਲਾਉਣੀ ਝੋਲੇ ਵੀ ਨਹੀਂ ਪਾਉਣ ਦੀ, ਉਹਦੀ ਛਾਲ ਮਾਰਦੀ ਹੈ।
ਆਹ
ਇਹ ਘਰ ਦੀ ਇਹਦੀ ਮਾਂ ਦਿਖਾਉਣੇ ਜੀ ਤੁਹਾਨੂੰ। ਉਹ ਬੋਕ ਬੋਕ ਦੀ ਵੀ ਮਾਂ ਦਿਖਾ ਦਿੰਨੇ ਆ।
ਅੱਛਾ, ਇਹਦੀ ਮਾਂ ਵੀ ਦਿਖਾਓ। ਬੋਕ ਦੀ ਵੀ ਮਾਂ ਹੈ ਜੀ ਤੁਹਾਡੇ?
ਆ ਬੱਕਰੀ, ਹਾਂ ਬੱਕਰੀ ਮੋੜਾ ਪਿੱਛੇ ਨੂੰ ਆ। ਉਰੇ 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 ਆ ਲੋਹੀ ਤੇਰੇ ਮੂਹਰੇ ਖੜੀ ਆ, ਉਰੇ ਲੈ।
ਲਿਆਓ ਜੀ ਬੋਕ ਦੀ ਮਾਂ ਵੀ ਦਿਖਾਓ।
ਸਾਂਭ ਸਾਂਭ ਰੱਖੀ ਹੋਈਆਂ ਨੇ ਬਾਈ ਨੇ ਪੁਰਾਣੀਆਂ, ਸਾਂਭ ਸਾਂਭ ਰੱਖੀ ਹੋਈਆਂ ਨੇ ਮੈਂ।
ਹੈਂ ਜੀ, ਵਾਹ, ਇਹ ਉਹਦੀ ਮਾਂ ਹੈ ਜੀ।
ਆਹ ਜੀ ਉਹਦੀ ਮਾਂ। ਦੋਏ, ਹਾਂ ਜੀ, ਦੋਏ ਥਣਾਂ ਤੋਂ ਕੰਡਮ ਆ ਜੀ, ਸੂਏ ਲੈਣ ਵਾਸਤੇ ਰੱਖੀ ਜੀ ਆਪਾਂ ਨੇ।
ਇਹ ਦੋਏ ਥਣਾਂ ਤੋਂ ਕੰਡਮ ਹੈ ਜੀ, ਬੱਚੇ ਲੈਣ ਵਾਸਤੇ ਰੱਖੀ ਹੋਈ ਹੈ।
ਇੱਧਰਲੇ ਪਾਸੇ ਆ ਕੇ ਖੜਾ, ਇੱਧਰਲੇ ਪਾਸੇ।
ਅੱਛਾ,
ਹਾਂ ਜੀ,
ਥਾਣੇ ਦੇ ਦੋਏ ਕੰਡਮ ਨੇ, ਚੱਲਦੇ ਨਹੀਂ।
ਹਾਂ ਜੀ,
ਇਹ ਬੋਕ ਦੀ ਮਾਂ ਹੈ ਜਿਹੜਾ ਦੋ ਲੱਖ ਚਾਲੀ ਹਜ਼ਾਰ ਵਾਲਾ।
ਚਾਲੀ ਹਜ਼ਾਰ ਵਾਲਾ ਜੀ।
ਦੇਖੋ ਜੀ, ਬਹੁਤ ਸੋਹਣੀ ਬੱਕਰੀ ਹੈ, ਤਕੜੀ ਕੁਆਲਿਟੀ ਦੀ ਬੱਕਰੀ ਹੈ। ਇਹ ਬੁੱਧੂ ਮਰੇਲੇ ਵਾਲੇ ਲਵੇ ਹੈ ਜੀ, ਹਲੇ ਵੀ ਸਾਂਭ ਸਾਂਭ ਰੱਖੀ ਬੈਠਾ ਹੈ। ਚੀਜ਼ ਤਾਂ ਵਧੀਆ ਜੀ। ਹੋਰ ਦਿਖਾਓ ਜੀ, ਉਹਦੀ ਭੈਣ ਕਿਹੜੀ ਹੈ?
ਉਹ ਪੈ ਹੀ ਆਉਣਾ ਵੀਰ
ਆ ਬੱਕਰਾ ਦਿਖਾ ਦੇ, ਬੱਕਰਾ।
ਹੈ ਆ ਬੱਕਰਾ ਦਿਖਾਓ ਜੀ ਤੁਹਾਡਾ।
ਹੋਰ ਆਉਣ ਲੱਗਾ। ਉਹਨੂੰ ਪਤਾ ਨਹੀਂ ਹੈਗਾ ਵੀਰ ਜੀ ਉਹਦਾ।
ਕੰਨ ਬੱਕਰੇ ਦਾ ਮਾਂ ਦਾ ਪੁੱਤਾ ਉਦੋਂ ਵੀ ਵੱਡਾ ਹੈ ਉਹਦੇ ਨਾਲੋਂ।
ਬੱਚੇ ਵੀ ਦਿਖਾਵਾਂਗੇ ਆਪਾਂ ਜੀ ਇਹਦੇ ਜੀ।
ਅੱਛਾ ਜੀ, ਕਿੰਨੀ ਹਾਈਟ ਹੋਊਗੀ?
ਹਾਂ ਜੀ, ਛਿਆਲੀ ਇੰਚ ਦੀ ਫੀਤਾ ਲਾ ਕੇ ਨਹੀਂ।
ਛਿਆਲੀ ਇੰਚ ਬੱਕਰਾ ਜੀ, ਫੀਤਾ ਲਾ ਕੇ।
ਲੋਕ ਚੁਤਾਲੀ ਇੰਚਾਂ ਨੂੰ ਵੀ ਅੜਤਾਲੀ ਇੰਚ ਦਾ ਦੱਸੀ ਜਾਂਦੇ ਆ ਜੀ, ਪਤਾ ਨਹੀਂ ਹੈਗਾ ਕਿਸੇ ਨੂੰ ਬੱਕਰੇ ਬਾਰੇ ਜੀ।
ਹਾਂਜੀ ਹਾਂਜੀ, ਪੱਕਾ ਜ਼ਰੂਰ ਹੋਣਾ ਜੀ।
ਹਾਂ, ਛਿਆਲੀ ਇੰਚ ਐਨ ਲੱਤਾਂ ਨਾ ਵਿੰਗੀਆਂ ਹੁੰਦੀਆਂ, ਇਹ ਅੜਤਾਲੀ ਇੰਚ ਦਾ ਹੁੰਦਾ ਜੀ।
ਛਿਆਲੀ ਇੰਚ ਬੱਕਰਾ। ਹਾਂ ਹੋ ਜਾਂਦਾ ਜੀ, ਲੱਤਾਂ ਵਿੰਗੀਆਂ ਨੇ ਮਾਰਦੀਆਂ।
ਹਾਂ,
ਛੇ ਦੰਦ ਹੈ ਜੀ ਇਹ, ਪੂਰਾ ਛੇ ਦੰਦ ਹੈ ਜੀ।
ਛੇ ਦੰਦ ਜੀ, ਛੇ ਦੰਦ।
ਹੋਰ ਕਰ ਜੂ ਇੱਕ ਅੱਧਾ ਇੰਚ ਹੋਰ ਕਰੂ ਹਜੇ।
ਹੈ ਜੀ, ਹੋਰ ਕਰ ਜੂ ਜੀ ਕਰਤਾ ਹੈ ਮਾੜਾ ਮੋਟਾ।
ਆ ਪੱਠ ਦਿਖਾ ਦੇ।
ਆ ਪੱਟ
ਉਹ ਜਿਹਦੇ ਦੋ ਬੱਕਰੀਆਂ ਪਾਈਆਂ ਹੋਈਆਂ, ਕਾਲੀ ਜੀ ਪੱਠ ਉਹ ਲੈ ਕੇ ਫੜ ਕੇ ਕਿੱਥੇ ਆ ਲਿਆ ਜੀ।
ਵਾਹ ਜੀ ਵਾਹ, ਸੋਹਣੀ ਹੈ ਵੀ। ਨੱਕ ਦੇਖ ਸਕਦੇ ਜੀ, ਤੋਤੇ ਵਰਗਾ ਜਮੀ ਪੂਰੀ ਵਧੀਆ, ਤੋਤੇ ਦਾ ਹੀ ਬੱਚਾ ਹੈ ਜਮਾ।
ਇੱਕ ਆ ਕਾਲੀ ਜੀ ਹੋਰ ਲੈ ਕੇ ਫੜ ਕੇ।
ਛੇ ਦੰਦ ਹੈ।
ਹਾਂ, ਇਹਨੂੰ ਲਿਆ ਫੜ ਕੇ।
ਸਾਰੀਆਂ ਰੱਖੀਆਂ ਨੇ, ਛੇ ਛੇ ਦੰਦ ਨੇ ਜੀ, ਵਧੀਆ ਕੁਆਲਿਟੀ ਦੀਆਂ ਬੱਕਰੀਆਂ।
ਆ ਇਹਨਾਂ ਦੀ ਮਾਂ ਹੈ ਜੀ, ਇਹਦੀ ਮਾਂ ਹੈ, ਇਹਦੀ ਮਾਂ ਹੈ।
ਅੱਛਾ, ਇਹਦੀ ਮਾਂ ਹੈ,
ਇੱਕ ਆ ਉਹ ਇਹਦੀ ਭੈਣ ਆ ਗਈ।
ਇਹ ਵੀ ਇਹਦੀ ਮਾਂ ਹੈ।
ਨਾ ਨਾ, ਇਹਦੀ ਭੈਣ।
ਹਾਂ ਭੈਣ, ਵਾਹ ਬਈ ਵਾਹ, ਕਿਆ ਬਾਤ ਆ।
ਬੱਕਰਾ ਗਾਹ ਨੂੰ ਕਰ।
ਉਹ ਬੁੱਧੂ ਮਰੇਲੇ ਵਾਲਿਆ, ਕੀ ਲੇਖਾ ਤੇਰਾ, ਕੀ ਦੇਣ ਦੇ ਸਕਦੇ ਆ। ਦੇਖੋ ਜੀ ਕਿੱਡੇ ਕਿੱਡੇ ਨਾਗ ਦੇ ਫਣ ਵਰਗੇ ਕੰਨ ਨੇ, ਕਿਆ ਬਾਤ ਹੈ।
ਇਹ ਬੱਕਰੀ ਵਾਲੇ ਦਾ ਬਲੌਗ ਬਣਾਉਂਦੇ ਜੀ।
ਸੁਨੱਖੀ ਦੇਖੋ, ਸਿੰਗੀ ਸੁੰਗੀ ਸਭ ਤੋਤੇ ਵਰਗੀ ਕਾਹ ਆ ਗਈ। ਚਾਰੇ ਨੇ ਇੱਕ ਖਾਨਦਾਨੀ ਦੀਆਂ ਬੱਕਰੀਆਂ ਨੇ।
ਹਾਂ ਜੀ,
ਸਾਹਮਣੇ ਬੈਠੇ ਨੇ ਲੋਕ ਬਰੀਡਾਂ ਜੀ। ਆਹ ਦੇਖੋ ਜੀ, ਆਲਾ ਕਹਿੰਦਾ ਚੀਜ਼ ਹੈ ਨਹੀਂ, ਬੱਕਰੀ ਨਹੀਂ ਪੰਜਾਬ ਚੋਂ ਮੁੱਕਦੀ, ਬੱਕਰੀ ਵਾਧੂ ਹੈ ਜੇ ਪੰਜਾਬ ਦੇ ਵਿੱਚ, ਤੇ ਬੰਦੇ ਹੀ ਮੁੱਕ ਜਾਣਗੇ। ਛੇ ਦੰਦੇ ਐ ਵੀ ਇਹਦੀ ਜੀ, ਮਾੜੇ ਮਾੜੇ ਦੂਏ ਹੁਣ ਕੱਢਣ ਲੱਗੀ ਹੈ।
ਆ ਫੜੋ ਜੀ, ਇੱਧਰ ਆ ਵੀ ਫੜੋ।
ਇਹ ਵੀ ਉਹਦੇ ਨਾਲ ਦੀ ਜੀ।
ਇਹਦੀ ਭੈਣ ਹੈ ਜੀ।
ਅੱਛਾ, ਇਹਦੀ ਭੈਣ ਹੈ ਜੀ ਇਹ। ਆਹ ਦੇਖੋ ਜੀ, ਤੋਤੇ ਦੇ ਹੀ ਬੱਚਾ, ਜੋੜੀਆਂ ਬਣਾ ਬਣਾ ਮਿਲਾ ਕੇ ਰੱਖੀਆਂ ਨੇ।
ਆ ਫੜੋ ਜੀ, ਇਹਦੇ ਕੰਨ ਦਿਖਾਓ ਨਾਲੇ।
ਬੱਲਾ ਬੱਲਾ ਬੱਲਾ, ਆਹ ਕੰਨ ਦੇਖੋ ਜੀ, ਲੰਗੂਰ ਬਾਂਦਰ ਵਰਗਾ ਮੂੰਹ ਹੈ ਇਹਦਾ, ਪੂਰਾ ਵਧੀਆ ਲੰਗੂਰ ਦਾ ਮੂੰਹ ਹੁੰਦਾ ਜਿਵੇਂ।
ਹਾਂ,
ਆਹ ਦੇਖ ਸਕਦੇ ਹੋ।
ਇਹ ਰੰਗ ਵੀ ਦੱਸ ਦਈਏ ਕਿਹੜਾ ਹੈ।
ਇਹ ਰੰਗ ਜੀ, ਇਹ ਰੋਜ਼ ਰੰਗੀ ਹੈ ਜੀ, ਕਾਲਾ ਟਿੱਕਾ ਇੱਥੇ ਢੂਈ ਤੇ, ਪੂਰੀ ਰੋਜ਼ ਰੰਗੀ ਵਧੀਆ। ਆਹ ਦਿਖਾਇਆ ਜੀ ਤੁਹਾਨੂੰ ਪਤਾ ਉਹ ਆ।
ਤੋਕੜਾ ਜੀ ਇਹ।
ਅੱਛਾ ਜੀ, ਤੋਕੜਾ
ਤੋਕੜਾ ਜੀ।
ਠੀਕ ਹੈ। ਹੋਰ ਦਿਖਾ ਦਿਓ ਇੱਕ ਦੋ ਬੱਕਰੀਆਂ ਹੈ।
ਪੰਜ ਮਹੀਨੇ ਹੋ ਗਏ ਸੀ।
ਚਾਰ ਪੰਜ ਮਹੀਨੇ ਹੋ ਗਏ ਜੀ ਸੂਈ ਨੂੰ, ਹਜੇ ਤੋਕੜੇ ਹੈ। ਹੈ ਇਹ ਡੱਬੇ ਕਲਰ ਚ ਹੈ ਜੀ,
ਅੱਖਾਂ ਦਿਖਾਇਓ ਜੀ ਇਹਦੀਆਂ ਨਾਲੇ।
ਅੱਖਾਂ ਵੀ ਚਿੱਟੀਆਂ ਨੇ ਜਿਹਦੀਆਂ, ਵਧੀਆ ਜਗਾਲਾ ਕਰ ਰਹੀ ਹੈ ਬੱਕਰੀ, ਦੇਖ ਲਓ।
ਚਿੱਬੀਆਂ ਨੇ ਨਾ ਤਾਂ
ਹੈ
ਦੇਖ, ਅੱਖਾਂ ਸਮਾਰ ਕੇ ਦੇਖਾ।
ਚਿੱਟੀਆਂ ਨੇ ਨਾ ਕਾਲੀਆਂ ਨੇ,
ਕਿਵੇਂ?
ਅੱਖਾਂ ਸਵਾਰ ਕੇ ਤਾਂ ਦੇਖ ਪਹਿਲਾਂ ਕਿਹੋ ਜਿਹੀਆਂ ਨੇ।
ਹਾਂ, ਨਹੀਂ
ਨਾ ਕਾਲੀਆਂ ਨਾ ਚਿੱਟੀਆਂ ਨੇ।
ਇਹਦੇ ਲੈਂਜ ਪਵਾਏ ਤੇ ਅਸੀਂ
ਇਹਨੂੰ ਦੀਂਦਾ ਨਹੀਂ ਜੀ,
ਹੈ ਇਹਨੂੰ ਤਾਂ ਬੱਕਰੀ ਦੇ ਗੈਲ ਆਉਂਦੀ ਆ,
ਦੀਦਾ।
ਮੈਨੂੰ ਲੱਗਦਾ ਘੱਟ ਦੀਂਦਾ
ਰਾਤ ਨੂੰ ਦਸ ਵਜੇ ਮੂੰਹ ਆਉਂਦੀ ਆ।
ਨਾ ਹੈ।
ਦੀਂਦਾ ਹੈ, ਪੂਰਾ ਦੀਂਦਾ ਹੈ।
ਜੰਮ ਨੂੰ ਜੰਮ ਨੂੰ ਇੱਕਣੇ ਦਾ ਜੰਮ ਨੂੰ ਇੱਕਣਾ ਹੈ।
ਇਹ ਜਾਮਣ ਨੂੰ ਐਵੇਂ ਜਿਵੇਂ
ਅੱਖ ਘੁੰਮਾ ਕੇ ਤੁਰਦੀ ਐ ਇਹ।
ਹਾਂ, ਅੱਖ ਦੀ ਘੁੰਮਦੀ ਹੋਣੀ ਵਿੱਚ।
ਘੁੰਮਦੀ ਐ, ਜੰਮ ਨੂੰ ਘੁੰਮਦੀ ਐ।
ਉਹ ਬੱਕਰੀ ਸੁਨੱਖੀ ਹੈ।
ਇੱਕ ਨੰਬਰ ਹੈ।
ਕਹਿ ਕੇ ਬੱਚੇ ਦਿੰਦੀ ਹੈ ਇਹ?
ਇਹਦੇ ਤਿੰਨ ਜੀ।
ਤਿੰਨ ਆਏ ਸੂਏ।
ਹਾਂ ਜੀ,
ਦੇਖੋ ਜੀ, ਆਏ ਸੂਏ ਦਿੰਦੀ ਹੈ। ਅੱਖਾਂ ਕੈਰੀਆਂ ਨੇ ਇਹਦੀਆਂ, ਜਿਵੇਂ ਬੰਦੇ ਦੀਆਂ ਕੈਰੀਆਂ ਅੱਖਾਂ ਹੁੰਦੀਆਂ ਨੇ, ਬੰਦਾ ਵੀ ਕੈਰਾ ਹੋ ਜਾਂਦਾ ਟੀਰਾ।
ਇਹਨੂੰ ਲਿਆ।
ਇਹ ਟੀਰ ਕੱਢਦੀ ਹੈ ਜੀ ਬੱਕਰੀ,
ਹਾਂ, ਲੈ ਜਾ।
ਉਹ ਛੇਰੀ ਬੱਕਰੀ ਲੈ ਕੇ ਫੜ ਕੇ।
ਟੀਰ ਕੱਢਦੀ ਹੈ ਬੱਕਰੀ, ਬਹੁਤ ਵਧੀਆ ਬੱਕਰੀ ਹੈ।
ਆ ਲੋਹੀ ਦੇ,
ਹੈ ਟੀਰੀ ਬੱਕਰੀ ਹੈ ਇਹ।
ਆ ਲੋਹੀ ਲਈ ਬਈ, ਉਹ ਲੋਹੀ ਖੜੀ।
ਇਹ ਵੀ ਲਿਆ ਫੜ ਕੇ।
ਹੈ ਜੀ। ਹਾਂ ਹਾਂ ਹਾਂ, ਘੁੰਮਦੀਆਂ ਨੇ ਅੱਖਾਂ ਦੀਆਂ।
ਲੈ ਸਾਡੀ ਬੱਕਰੀ ਐ।
ਉਹ ਦੋ ਨਾਲੇ ਉਹ ਬੱਚੇ ਫੜ ਕੇ ਲੈ ਕੇ ਕਾਲੇ ਕਾਲੇ ਜਿਹੜੇ ਛੋਟੇ।
ਹਾਂ, ਉਹ ਮੇਮਣੇ ਦਿਖਾ ਦੋ।
ਇਹ ਸ਼ੇਰੇ ਕਲਰ ਚ ਹੈ ਜੀ, ਜਿਹੜੀ ਸ਼ੇਰੇ ਕਲਰ ਦੀ ਬੱਕਰੀ ਹੁੰਦੀ ਹੈ, ਚੀਨੀ ਸ਼ੇਰੀ, ਲਾਲ ਸ਼ੇਰੀ।
ਇਹ ਮਾਵਾਂ ਧੀਆਂ ਨੇ ਜੀ ਦੋਨੇ।
ਆ ਧੀ ਹੈ ਇਹਦੀ।
ਅੱਛਾ, ਇਸੇ ਦੀ ਦੂਏ ਸੂਏ ਹੋ ਗਈ ਜੀ।
ਗਾਹਾਂ ਕਰੀ ਬੱਕਰਾ ਬਾਈ।
ਸਤਿ ਸ੍ਰੀ ਅਕਾਲ ਜੀ।
ਆ ਮਾਵਾਂ ਧੀਆਂ ਦੇਖ ਸਕਦੇ ਹੋ ਜੀ, ਬਹੁਤ ਸੁਨੱਖੀਆਂ ਨੇ, ਇੱਕੋ ਹੀ ਨਸਲ ਦੀਆਂ ਨੇ ਦੋਏ। ਐ ਕਿਆ ਬੱਚੇ ਨੇ ਨਾ ਥੱਲੇ ਹੁਣ ਜੀ ਸੂਈਆਂ ਨੇ।
ਇਹਦੇ ਦੋ ਨੇ ਜੀ, ਇਹਦੇ ਵੀ ਦੋ ਨੇ, ਉਹਦੇ ਵੀ ਦੋ ਨੇ।
ਸੇਲ ਕਰੋਗੇ ਕੋਈ ਦਾ ਬੱਚਾ?
ਕਰ ਦਾਂਗੇ ਜੀ, ਕਰ ਕੋਈ ਨਹੀਂ, ਮੌਕੇ ਤੇ ਦੇਖ ਕੇ ਕਰ ਲਾਂਗੇ ਜੀ।
ਕੀ ਰੇਟ ਹੈ ਜੀ ਉਹਨਾਂ ਦਾ? ਘਰੇ ਨੇ ਬੱਚੇ?
ਘਰੇ ਨੇ ਜੀ, ਘਰੇ।
ਕੋਈ ਨਹੀਂ ਜੀ, ਕਿਤੇ ਆਵਾਂਗੇ ਘਰੇ ਤੇਰੇ, ਸਾਨੂੰ ਇਹਨਾਂ ਦੇ ਦੋ ਚਾਰ ਬੱਚੇ ਤੁਹਾਡੇ ਲੋੜ ਆ ਕਿਸੇ ਨੂੰ ਦਵਾਉਣੇ ਨੇ।
ਆ ਬੱਚਾ
ਅੱਛਾ ਜੀ, ਠੀਕ ਹੈ।
ਕਰ ਦੋ ਪਰਾਂ।
ਲਿਆ ਬਈ ਲਿਆ।
ਆ ਬੱਕਰਾ ਕਰ ਇਹਦੇ ਕੋਲ ਨੂੰ ਹੁਣ ਫਿਰ, ਨਾਲੇ ਬੱਕਰਾ ਦਿਖਾ ਦੇ, ਨਾਲੇ ਬੱਚਾ ਦਿਖਾ ਦੇ।
ਕਿਆ ਬਾਤ ਹੈ, ਤੋਤੇ ਦਾ ਹੀ ਬੱਚਾ ਹੈ ਸਾਲਾ। ਕੀ ਰੇਟ ਹੈ ਜੀ ਦਾ?
ਨਾ ਜੀ, ਵੇਚਣਾ ਨਹੀਂ, ਨੋ ਸੇਲ ਆ ਜੀ।
ਹੈ ਨਹੀਂ
ਕਾਗਜ਼ ਕਰ ਗਈ ਹਲੇ।
ਹੈ ਕੋਈ ਨਾ,
ਆ ਇਹਦਾ ਬਾਪ ਆ।
ਇਹਦਾ ਬਾਪ ਆ ਜੀ, ਦੇਖ ਲਓ।
ਇਹ ਵੇਚਣਾ ਨਹੀਂ ਜੀ ਇਹ ਬੱਚਾ।
ਨਾ ਜੀ ਨਾ, ਇੱਕ ਉਹ ਪਿੱਛੇ ਖੜਾ, ਉਹ ਵੀ ਨਹੀਂ ਵੇਚਣਾ ਆਪਾਂ ਨੇ।
ਕੀ ਗੱਲ ਜੀ? ਬਣਾਈ ਬੱਚੇ ਦੀ ਵੀਡੀਓ ਵਿੱਚ ਮਾਰ ਕੇ ਪਿੱਛੇ ਨੂੰ।
ਇਹ ਬਰੀਡ ਵਾਸਤੇ ਰੱਖਿਆ ਜੀ।
ਗਾਹਾਂ ਨੂੰ ਬਰੀਡ ਤਿਆਰ ਕਰ ਯਾਰ, ਬੰਦੇ ਦਾ ਲਾ ਲਾ ਬੰਦਾ ਤੂੰ ਬੱਕਰੀਆਂ ਦੇ ਖੂਨ ਉੱਤੇ ਕਰ ਚੱਕਰ ਲਾਉਣੀ ਲੋਕਾਂ ਨਾਲ ਆਪਾਂ ਨੇ।
ਲਾ ਵੀ ਵੜ ਬਰੀਡ ਵਾਸਤੇ ਰਾਜੂ। ਰਾਜੂ ਆ ਵੀ ਕਰ ਦੋ। ਆ ਵੀ ਦੇਖ ਲਓ, ਕਾਹ ਬੱਚਾ ਇਹਦਾ।
ਕਿਆ ਬਾਤ ਹੈ, ਦੇਖੋ ਕਿੱਡੇ ਕਿੱਡੇ ਕੰਨ ਨੇ ਜੀ ਬੱਚਿਆਂ ਦੇ, ਹੈ
ਨਾਲ ਹੀ ਛੇਲੀ ਲੈ ਕੇ। ਇਹਦੇ ਨਾਲ ਵੀ ਕਾਲੀ ਛੇਲੀ ਹੈ।
ਬਹੁਤ ਸੁਨੱਖੇ ਨੇ। ਸ਼ੌਕ ਨਾ ਪਿਆ ਜੀ ਪਿੰਡਾਂ ਨਾਗ ਜੋ, ਪੂਰੀ ਲਮੇਟ ਦਾ ਬੱਚਾ ਹੈ।
ਇਸੇ ਦੇ ਨੇ, ਇਸੇ ਦੇ ਨੇ ਆ ਬੱਕਰੇ ਦੇ।
ਇਸੇ ਬੱਕਰੇ ਦੇ ਨੇ ਲੋਹੇ
ਹਾਂ ਜੀ।
ਇਸੇ ਤੇ ਜੀ।
ਦੇ ਜੀ।
ਨਾ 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 ਨਾ,
ਇਹਦੇ ਹੀ ਨੇ, ਇਹਦੇ ਨੇ।
ਅੱਛਾ
ਜਿਹੜਾ ਲੋਹੇ ਦਾ ਹੋਊਗਾ ਲੋਹੇ ਦਾ ਕਹਾਂਗੇ, ਜਿਹੜਾ ਕਾਲੇ ਦਾ ਹੋਊਗਾ ਕਾਲੇ ਦਾ ਕਹਾਂਗੇ ਜੀ।
ਅੱਛਾ, ਅੱਜ ਇਹਦਾ ਰੇਟ ਰੂਟ ਜੀ ਬੱਚੇ ਦਾ
ਹਾਂ ਜੀ।
ਇਹ ਨੌ ਸੇਲ ਹੈ ਜੀ,
ਨਾ ਵੇਚਣਾ ਨਹੀਂ ਜੀ।
ਹੈ?
ਨੌ ਸੇਲ।
ਨਾ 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 ਨਾ, ਚਾਹੇ ਕੋਈ ਲੱਖ ਰੁਪਈਆ ਦੇਵੇ ਆਪਾਂ ਤਾਂ ਵੀ ਨਹੀਂ ਦਿੰਦੇ।
ਅੱਛਾ ਜੀ,
ਇਹ ਵੀ ਮੇਮਣਾ ਹੈ।
ਇਹ ਬੱਚਾ ਜੀ, ਇਹ ਛੇਲੀ ਹੈ ਜੀ, ਇਹ ਦੇਖੋ ਜੀ ਇਹਦੇ ਨਾਲ ਦੇ
ਹਾਂ, ਇਹ ਛੇ ਇਹ ਛੇਲੀ ਹੈ ਜੀ। ਇਹ ਬੱਚਾ ਹੈ ਭੈਣ ਆ, ਉਹ ਛੇਲੇ ਦੀ ਭੈਣ ਹੈ।
ਇਹਦਾ ਹੁਣੇ ਸਤਾਰਾਂ ਇੰਚ ਦੇ ਕੰਨ ਨੇ, ਹੁਣੇ ਸਤਾਰਾਂ ਦੇ ਨੇ।
ਹੈ ਜੀ। ਸਤਾਰਾਂ ਇੰਚੀ ਕੰਨ ਅੱਜ ਤੋਂ ਹੀ ਹੈ ਜੀ, ਹੁਣੇ ਤੋਂ ਹੁਣੇ ਤੋਂ ਕੋਈ ਮਿਣ ਵੀ ਸਕਦਾ ਹੈ। ਤੇ ਅੱਗੇ ਅੱਗੇ ਤਾਂ ਬਦਲਤੀ ਨੇ। ਦੇਖੋ ਜੀ ਕਿੱਡਾ ਕਿੱਡਾ ਕੰਨ ਲੱਗਿਆ,
ਮੈਂ ਕਹਿੰਦਾ ਬੱਬੂ ਤੁਸੀਂ ਪਾਉਂਦੇ ਲੱਗਦੇ ਤੁਸੀਂ
ਪੂਰੀਆਂ ਸੁਨੱਖੀਆਂ ਪੱਠਾਂ ਨੇ ਛੇਲੀਆਂ ਜੀ।
ਸਾਡੇ ਬੰਦੇ।
ਠੀਕ ਆ।
ਹੋਰ ਲਿਓ ਇੱਕ ਅੱਧੀ ਬੱਕਰੀ ਕੋਈ ਵਧੀਆ
ਜਾਂ ਬੱਕਰੀ ਫੜ ਲਿਆ ਕੋਈ।
ਛੱਡ ਦੇ,
ਉਹ ਬੱਕਰੀ ਕਿੱਥੇ ਗਈ ਉਹ?
ਕੁਆਲਿਟੀ ਦੇਖ ਸਕਦੇ ਹੋ ਬੱਚਿਆਂ ਦੀ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ।
ਕੋਈ ਨਹੀਂ, ਖੜੀ ਰਹਿੰਦੇ, ਖੜੀ ਰਹਿੰਦੇ। ਉਹ ਲੰਬੇ ਜਿਹੇ ਕੰਨਾਂ ਵਾਲੀ
ਹੈਡੋਂ ਦਾ ਮੇਲਾ, ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ।
ਹਾਂ, ਆਹੀ ਲਿਆ ਜੀ।
ਇਹ ਬਾਈ ਮਰੇਲੇ ਵਾਲੇ ਬੁੱਧੂ ਦਾ ਮਾਲ ਹੈ ਜੀ, ਜਿਹਦਾ ਵਧੀਆ ਨਾਂ ਚੱਲਦਾ, ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ ਲੂਈਆਂ ਤੇ ਜੱਟ ਬਲੈਕ ਕਾਲੀਆਂ ਤੋਤਿਆਂ ਦੇ ਬੱਚੇ ਦੇਖ ਸਕਦੇ ਹੋ। ਇਹ ਬੁੱਧੂ ਮਰੇਲੇ ਵਾਲਾ ਖੜਾ ਹੈ, ਜਿਹਨੇ ਕਿ ਲੌਂਗੋਵਾਲ ਮੰਡੀ ਦੇ ਵਿੱਚ ਦੋ ਲੱਖ ਚਾਲੀ ਹਜ਼ਾਰ ਦਾ ਬੱਕਰਾ ਵੇਚਿਆ ਸੀ। ਉਹ ਇਹਦੀ ਖਾਨਦਾਨੀ ਹਜੇ ਮਰੇਲੇ ਵਾਲਾ ਬੁੱਧੂ ਲਈ ਬੈਠਾ ਜੀ। ਸਤਿ ਸ੍ਰੀ ਅਕਾਲ।